ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਚੱਲੇ ਆ, ਤੁਹਾਨੂੰ ਉੱਥੇ ਜਾ ਕੇ ਦੱਸਦੇ ਆ ਵੀ ਕਿੱਥੇ ਚੱਲੇ ਆ ਆਪਾਂ, ਸਰਪ੍ਰਾਈਜ਼ ਦੇਣੇ ਤੁਹਾਨੂੰ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਬਾਪੂ ਤੋਂ ਬਿਨਾਂ ਫਿਰ ਕਿਹੜੀ ਗੱਲ ਬਣਨੀ ਹੈ? ਬਾਪੂ ਆਏਗਾ ਤੇ ਚੱਲਣੀ ਗੱਲ। ਤੇ ਚਲੋ ਦੱਸਦੇ ਹਾਂ ਤੁਹਾਨੂੰ।
ਚੀਮਾ ਸਾਹਿਬ ਦਾ?
ਨਹੀਂ, ਇਹ ਆਪਣਾ ਹੀ ਚੀਮਾ ਸਾਹਿਬ ਚੱਲ ਰਿਹਾ ਵਾ। ਹੂੰ, ਇਹ ਲਓ ਮਿੱਤਰੋ, ਤੁਹਾਡਾ ਸਰਪ੍ਰਾਈਜ਼ ਆ ਸੀ ਵੀ ਆਪਾਂ ਲੈ ਲਿਆ ਬਵੰਜਾ ਦਾ, ਲੱਗੇ ਇਹਨੂੰ ਵੇਟ ਸ਼ੇਟ ਲਾਉਣ।
ਕੱਲ ਰਾਜਪੁਰੇ ਸੀ।
ਠੀਕ ਆ।
ਵਿਚਾਰਾ ਕਹਿੰਦਾ ਮੈਂ ਰੋਟੀ ਤੁਹਾਡੇ ਕੋਲ ਆ ਕੇ, ਮੈਂ ਕਿਹਾ ਰੋਟੀ ਦੀ ਕਹਿੰਦਾ।
ਤੇ ਆਪਣੀ ਜ਼ਿੰਦਗੀ 'ਚ ਮੈਂ ਆਪਣੀ ਆਪਾਂ ਹੁਣ ਲਿਆ ਵਾ ਬਵੰਜਾ ਦਾ ਲੈ ਲਿਆ, ਤੇ ਹੁਣ ਲੱਗੇ ਛਤਰੀ ਛਤਰੀ ਬੰਪਰ ਬੰਪਰ ਲੱਗੇ ਲਾਉਣ। ਲਓ ਜੀ, ਕੇਕ ਕੂਕ ਕੱਟਿਆ ਚੱਲਿਆ।
ਉਹਨਾਂ ਕੋਈ ਹੈ ਲਾ ਲਿਆ।
ਬੈਠੋ, ਬਾਪੂ ਨੂੰ ਬਾਤਾ ਉੱਤੇ ਪੂਰੇ ਐ ਪਾਲਸ਼।
ਜੱਜ ਸਾਹਿਬ ਦਾ ਫੋਨ ਆਇਆ ਸੀ, ਕਹਿੰਦਾ ਵੀ ਗੱਡੀ ਨਾਲ ਉਹਨੂੰ ਮੈਨੂੰ ਦੱਸ ਦਿਓ।
ਅੱਛਾ।
ਮੈਂ ਕੋਈ ਗੱਲ ਨਹੀਂ, ਮੈਂ ਆਪੇ ਜਿਹਨੂੰ ਕਹਿਣਾ ਕਹਿ ਦਿਓ।
ਹਾਂ, ਨਹੀਂ ਕਰਾ ਲਈ ਦੀ।
ਆਹੋ ਜੀ ਮੈਂ
ਮੈਂ ਚੱਲਿਆ ਹਜ਼ੂਰ ਸਾਹਿਬ, ਆਣ ਕੇ ਕਰਵਾ।
ਲਓ ਜੀ, ਚਲੋ ਜੀ, ਲਓ ਜੀ, ਲਓ ਜੀ, ਬਾਬੇ ਦੀ ਕਿਰਪਾ ਨਾਲ ਕੰਮ ਆਪਣਾ ਡਨ ਹੋਇਆ, ਪਹੁੰਚ ਗਿਆ ਘਰੇ। ਹੌਲੀ ਹੌਲੀ ਆਉਂਦੇ, ਹੌਲੀ ਹੌਲੀ ਹੌਲੀ। ਲਓ ਮਿੱਤਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆਪਣੀ ਵੀਡੀਓ ਵੇਖਣ ਲਈ। ਤੇ ਆਪਾਂ ਨਵੇਂ John Deere ਤੇ ਮੋਟਰ ਲੈ ਆ ਲੱਦ ਕੇ, ਇੱਧਰ ਦੀ ਲਾਹ ਕੇ ਆਪਾਂ ਰੱਸੇ ਨਾਲ ਖਿੱਚ ਖੁੱਚ ਕੇ ਆਪਾਂ ਫਿੱਟ ਕਰਤੀ। ਹੁਣ ਉਧਰ ਮੱਕੀ ਲਾਉਨੇ ਆ ਪਾਣੀ। ਤੇ ਤੁਹਾਡਾ ਦਿਲ ਤੋਂ ਧੰਨਵਾਦ ਆਪਣੀ ਵੀਡੀਓ ਵੇਖਣ ਲਈ। ਤੇ ਤੁਹਾਡਾ ਵੀਡੀਓ ਵੇਖਣ ਲਈ ਦਿਲ ਤੋਂ ਧੰਨਵਾਦ। ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਬਵੰਜਾ ਦਸ John Deere tractor ਕਿੱਦਾਂ ਦਾ ਵਾ। ਤੇ ਜੀਂਦੇ ਵਸਦੇ ਰਹੋ। ਮਿਲਦੇ ਆ ਅਗਲੀ ਵੀਡੀਓ 'ਚ, ਰੱਬ ਰਾਖਾ, ਜਿਉਂਦੇ ਵਸਦੇ ਰਹੋ। Good bye.